ਦੇਸ਼ ਵਿੱਚ ਇੱਕ ਹੋਰ ਪੰਜਾਬੀ ਦੀ ਮੌਤ ਹੋ ਗਈ। ਇੰਗਲੈਂਡ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ। ਬਿਮਾਰੀ ਕਾਰਨ ਇਹ ਮੌਤ ਹੋਈ। ਅੱਠ ਮਹੀਨੇ ਪਹਿਲਾਂ ਇਹ ਨੌਜਵਾਨ ਯੂਕੇ ਗਿਆ ਸੀ। ਤੇਈ ਸਾਲਾਂ Amritpal Singh ਵਜੋਂ ਇਸ ਦੀ ਪਛਾਣ ਹੋਈ ਹੈ। ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਕੱਲਾ ਕੱਲਾ ਸਹਾਰਾ, ਹੁਣ ਇਸ ਜਹਾਨੋਂ ਰੁਖਸਤ ਹੋ ਗਿਆ। ਅਜਨਾਲਾ ਦੇ ਕਸਬਾ ਚਮਿਆਰੀ ਦਾ ਰਹਿਣ ਵਾਲਾ ਸੀ। ਪਰਿਵਾਰ ਵਿੱਚ ਮਾਤਮ ਦਾ ਮਾਹੌਲ ਹੈ ਤੇ ਤੇਈ ਸਾਲਾਂ ਇਸ ਦੀ ਉਮਰ ਦੱਸੀ ਜਾ ਰਹੀ ਹੈ। ਅੱਠ ਮਹੀਨੇ ਪਹਿਲਾਂ, ਮਹਿਜ਼ ਅੱਠ ਮਹੀਨੇ ਪਹਿਲਾਂ ਹੀ ਇਹ ਵਿਦੇਸ਼ ਗਿਆ ਸੀ। ਰੋਜ਼ੀ ਰੋਟੀ ਦੀ ਭਾਲ ਵਿੱਚ Punjab ਦੇ ਨੌਜਵਾਨ ਵਿਦੇਸ਼ ਜਾਂਦੇ ਨੇ, ਪਰ ਜਦੋਂ ਇਸ ਤਰ੍ਹਾਂ ਦੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਤਾਂ ਪਰਿਵਾਰ ਕੋਲ ਸਿਰਫ ਦੁੱਖ ਮਨਾਉਣ ਤੋਂ ਇਲਾਵਾ ਕੁਝ ਨਹੀਂ ਰਹਿ ਜਾਂਦਾ।
ਕਵਾਂ ਮੈਂ।
ਕਦੋਂ ਗੱਲ ਹੋਈ ਆਖਰੀ ਵਾਰੀ?
ਐਤਵਾਰ ਹੋਈ ਹੈ ਚਾਰ ਵਜੇ।
ਕੀ ਕਿਹਾ ਸੀ ਉਹਨੇ?
ਵਧੀਆ, ਠੀਕ ਠਾਕ, ਵਧੀਆ ਗੱਲਾਂ ਕਰਦਾ ਰਿਹਾ ਤੇ ਵਾਹਵਾ ਅੱਧਾ ਘੰਟਾ ਗੱਲਾਂ ਕਰਦਾ ਰਿਹਾ। ਸ਼ਾਮਾਂ ਨੂੰ, ਰਾਤ ਨੂੰ ਨੌ ਵਜੇ ਮੈਸੇਜ ਕੀਤਾ, ਮੈਂ ਸਵੇਰੇ ਫੋਨ ਕਰੂੰਗਾ। ਤੇ ਅਸੀਂ ਅੱਗੋਂ ਪੁੱਛਿਆ ਵੀ ਕਿਉਂ? ਉਹਦਾ ਇੰਨਾ ਸਾਹ ਚੜਨ ਡਿਆ ਸੀ ਵੀ ਉਹਦਾ ਗੱਲ ਨਹੀਂ ਉਹਦੇ ਕੋਲ ਹੋਣ ਡਈ। ਫਿਰ ਉਹ ਤੋਂ ਬਾਅਦ ਚ ਗੱਲ ਨਹੀਂ।
ਸੁਪਨੇ ਦੱਸੇ ਉਹਨੇ?
ਸੁਪਨੇ ਇੱਥੋਂ ਤਾਂ ਬੜੇ ਚਾਵਾਂ ਨਾਲ ਗਿਆ ਸੀ, ਵਧੀਆ ਗਿਆ ਸੀ। ਹੁਣ ਉੱਥੇ ਤੇ ਮੈਂ ਟੈਨਸ਼ਨ, ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ, ਪਤਾ ਨਹੀਂ।
ਫੋਨ ਤੇ ਗੱਲ ਹੁੰਦੀ ਸੀ ਕਦੀ? ਕਹਿੰਦਾ ਸੀ ਮੈਂ ਆਹ ਚੀਜ਼ ਪੂਰੀ ਕਰਨੀ ਆ, ਆ ਕੇ ਇੱਥੇ ਆ ਕਰੂੰਗਾ ਤੇ ਕਦੋਂ ਆਊਂਗਾ?
ਇਹ ਆਂਦਾ ਹੁੰਦਾ ਸੀ, ਮੰਮੀ ਕੋਈ ਨਹੀਂ, ਆਪਣੀ ਗਰੀਬੀ ਨਿਕਲ ਜੂਗੀ, ਤੂੰ ਸਾਰੀ ਉਮਰ ਆਪਾਂ ਸੁੱਖ ਨਹੀਂ ਵੇਖਿਆ, ਹੁਣ ਕੋਈ ਗੱਲ ਨਹੀਂ, ਹੁਣ ਨਾ ਤੂੰ ਫਿਕਰ ਕਰਿਆ ਕਰ, ਟੈਨਸ਼ਨ ਨਾ ਲਿਆ ਕਰ, ਹੁਣ ਆਪਣਾ ਸਾਰਾ ਕੁਝ ਵਧੀਆ ਹੋ ਜਾਣਾ।
ਗੱਲ ਯਾਦ ਆਉਂਦੀ ਕੋਈ ਆਖਰੀ ਗੱਲ ਵੀ ਜਿਹੜੀ ਉਹਦਾ ਸੁਪਨਾ ਸੀ ਮੈਂ ਭੈਣ ਦਾ ਵਿਆਹ ਕਰਾਊਂਗਾ ਜਾਂ ਕਦੇ ਇੱਦਾਂ ਦੀ ਕੋਈ ਗੱਲ ਯਾਦ ਆਉਂਦੀ ਹੋਵੇ?
ਇਹਨੂੰ ਤਾਂ ਉਡੀਕਦਾ ਸੀ ਕਿ ਮੇਰੇ ਕੋਲ ਬਾਹਰ ਆ ਜਾਊਗੀ, ਅਸੀਂ ਦੋਵੇਂ ਭੈਣ ਭਰਾ ਇਕੱਠੇ ਰਵਾਂਗੇ, ਤੇ ਮੰਮੀ ਕਦੋਂ ਬਣਨਾ।
ਬੇਟੇ ਦਾ ਨਾਂ ਜੀ Amritpal Singh ਜੀ, ਤੇ ਅੱਠ ਮਹੀਨੇ ਪਹਿਲਾਂ ਗਿਆ ਸੀ, ਸਟੱਡੀ ਬੇਸ ਤੇ ਗਿਆ ਸੀ ਇੰਗਲੈਂਡ, ਤੇ ਹਫ਼ਤਾ ਕੁ ਪਹਿਲਾਂ ਇਹ ਬਿਮਾਰ ਹੋ ਗਿਆ ਜ਼ਿਆਦਾ ਹੀ ਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ ਆਪਣੀ ਉਹਦੇ ਮਾਮੇ ਦੀ ਸਿਸਟਰ ਸੀ, ਉਹਨਾਂ ਨੇ ਦਾਖਲ ਦੂਖਲ ਕਰਾਇਆ ਉੱਥੇ, ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ। ਉਸ ਤੋਂ ਬਾਅਦ ਅੱਜ ਸਾਨੂੰ ਦੁਪਹਿਰੇ ਜੀ ਪਤਾ ਲੱਗਾ ਗਿਆਰਾਂ ਬਾਰਾਂ ਵਜੇ ਵੀ Death ਹੋ ਗਈ ਆ।
ਕਿਸ ਤਰੀਕੇ ਨਾਲ, ਕੀ ਕਾਰਨ ਸੀ ਡੈਥ ਦਾ?
ਇਹ ਉਹ ਨਮੂਨੀਆ ਹੋ ਗਿਆ ਜੀ, ਨਮੂਨੀਆ ਹੀ ਜ਼ਿਆਦਾ ਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਇੰਨਾ ਹੋ ਗਿਆ ਕਿ ਕੰਮ ਮਿਲਦੇ ਨਹੀਂ ਗੇ ਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ। ਅਸੀਂ ਵੇਖੋ ਵੇਖੀ ਭੇਜੀ ਜਾਣ ਡੇ ਬਾਹਰ, ਪਰ ਮੁਸ਼ਕਲ ਹਾਲਾਤ ਆ ਬਾਹਰਾਂ ਦੇ ਵੀ।
ਕਿੰਨਾ ਚਿਰ ਪਹਿਲਾਂ ਗਿਆ ਸੀ?
ਅੱਠ ਮਹੀਨੇ ਪਹਿਲਾਂ ਗਿਆ ਜੇ ਬਾਹਰ, ਸਟੱਡੀ ਬੇਸ ਤੇ ਗਿਆ ਜੀ।
ਸਟੱਡੀ ਬੇਸ ਤੇ ਗਿਆ? ਠੀਕ ਹੈ। ਕੀ ਗੱਲਬਾਤ ਕੀ ਹੋਈ ਅਖੀਰਲੀ ਵਾਰ?
ਘਰ ਦੇ ਹਾਲਾਤ ਕਿੱਦਾਂ ਦੇ ਬਣੇ?
ਘਰ ਦੇ ਹਾਲਾਤ ਤੇ ਪੈਲੀ ਹੈਗੀ ਸੀ ਦੋ ਢਾਈ ਕਿੱਲੇ, ਉਹ ਵੀ ਉਹਨਾਂ ਨੇ ਗਹਿਣੇ ਕਰਕੇ ਤੇ ਫੇਰ ਹੀ ਭੇਜਿਆ ਸੀ। ਤੇ ਬ੍ਰਦਰ ਮੇਰੇ ਉਹਨੇ ਅੰਗਰੇਜ਼ ਸਿੰਘ ਜੀ ਵੱਡੇ ਉਹਨਾਂ ਫਾਦਰ ਜੀ, ਤੇ ਉਹਨਾਂ ਨੇ ਪੈਲੀ ਗਹਿਣੇ ਭੇਜ ਕੇ ਪਾ ਕੇ ਫੇਰ ਹੀ ਭੇਜਿਆ, ਕਰਜ਼ਾ ਹੀ ਲੈ ਕੇ ਸਾਰਾ ਚੁੱਕ ਕੇ ਭੇਜਿਆ। ਤੇ ਹੁਣ ਤਾਂ ਵਿਚਾਰੇ ਦੇ ਮਾੜੀ ਹਾਲਤ ਹੀ ਆ। ਬੇਟਾ ਵੀ ਹੈਂ।
ਕਿੰਨੇ ਭੈਣ ਕਿੰਨੇ ਭੈਣ ਭਰਾ ਨੇ?
ਭੈਣ ਇੱਕ ਭੈਣ ਆ ਤੇ ਇੱਕ ਇਹੋ ਹੀ ਭਰਾ ਸੀ ਇਕੱਲਾ ਹੀ ਬਸ।
ਉਹ ਵੀ ਵਿਆਹੁਣ ਵਾਲੇ?
ਦੋਵੇਂ ਭੈਣ ਭਰਾ, ਭੈਣ ਵੀ ਵਿਆਹੁਣ ਵਾਲੀ ਆ। ਤੇ ਹੁਣ ਵਿੱਚ ਬੜਾ ਮੁਸ਼ਕਲ ਆ ਗੁਜ਼ਾਰਾ ਘਰ ਦਾ, ਇਹੋ ਹੀ ਘਰ ਦਾ ਹੀ ਪਹਿਲਾਂ ਗੁਜ਼ਾਰਾ ਬੜਾ ਮੁਸ਼ਕਲ ਚੱਲਣ ਡਿਆ ਸੀ ਕਿ।
ਆਖਰੀ ਵਾਰੀ ਆਖਰੀ ਵਾਰੀ ਕਦੋਂ ਗੱਲ ਹੋਈ, ਕੀ?
ਹੋਈ ਸੀ।
ਉਹ ਅੱਠ ਦਿਨ ਪਹਿਲਾਂ ਹੀ ਹੋਈ ਗੱਲ ਤੇ ਕਹਿੰਦਾ ਸੀ ਵੀ ਕੋਈ ਨਹੀਂ, ਮੈਂ ਥੋੜ੍ਹਾ ਸਵੇਰੇ ਗੱਲ ਕਰੂੰਗਾ, ਮੈਂ ਠੀਕ ਨਹੀਂ ਗਿਆ ਤੇ ਥੋੜ੍ਹੇ ਮੈਂ ਸੁਬਾਹ ਗੱਲ ਕਰੂੰਗਾ। ਤੇ ਮੁੜ ਕੇ ਫਿਰ ਉਹਨਾਂ ਨੇ ਜਿਹੜੀ ਮਾਮੇ ਦੀ ਸਿਸਟਰ ਸੀ, ਉਹਨਾਂ ਦੇ ਉੱਥੋਂ ਫੋਨ ਆ ਗਿਆ ਵੀ ਠੀਕ ਨਹੀਂ ਗਿਆ, ਅਸੀਂ ਦਾਖਲ ਕਰਾਉਣ ਲੱਗੇ ਆ। ਤੇ ਰਾਤ ਹੋਈ ਮਾੜੀ ਵੀਡੀਓ ਕਾਲ ਤੇ ਉਹਨਾਂ ਨੇ ਦਿਖਾਇਆ ਵੀ ਠੀਕ ਹੈ ਪਹਿਲਾਂ ਨੂੰ, ਪਰ।